ਜਿਹੜੇ ਕਹਿੰਦੇ ਨੇ ਨਾ ਕਿ ਬੋਲ ਬੋਲ ਕੇ ਬੋਲ ਬੋਲ ਕੇ ਅਸੀਂ ਸ਼ਾਇਦ ਇਲੈਕਸ਼ਨ ਜਿੱਤ ਲਈਏ, ਪਰ ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ, ਅੱਜ ਕੱਲ੍ਹ ਲੋਕ ਬਹੁਤ ਇੰਟੈਲੀਜੈਂਟ ਨੇ ਔਰ ਉਹਨਾਂ ਨੇ ਉਹ ਕੈਂਡੀਡੇਟ ਚੁਣਿਆ ਜਿਹੜਾ ਦਲੇਰ ਹੈ, ਜਿਹਨੇ ਆਪਦੀ ਵਜ਼ੀਰੀ ਵੀ ਦਾਅ ਤੇ ਲਾਤੀ।
ਸੰਗਰੂਰ ਵਾਲੇ ਵੋਟਰ ਬੜੇ ਤੇਜ਼ ਨੇ, ਉਲਟ ਫੇਰ ਵੱਡੇ ਵੱਡੇ ਕਰ ਦਿੰਦੇ ਨੇ। ਆਮ ਆਦਮੀ ਪਾਰਟੀ ਜਿਤਾਈ, ਨਾਲ ਦੀ ਨਾਲ ਸਿਮਰਨਜੀਤ ਸਿੰਘ ਮਾਨ ਜਿਤਾ ਤੇ।
ਸਾਡੇ ਭਗਵੰਤ ਮਾਨ ਜੀ ਜਦੋਂ ਐਮਪੀ ਸੀ, ਉਹਨਾਂ ਨੇ ਦਸ ਸਾਲ ਦੇ ਸਾਢੇ ਸੱਤ ਸਾਲ ਦੇ ਵਿੱਚ ਜੋ ਕੰਮ ਕੀਤਾ ਸੀ, ਉਸ ਦਾ ਕੰਪੈਰੀਜ਼ਨ ਕਰਕੇ ਜਦੋਂ ਸਿਮਰਨਜੀਤ ਮਾਨ ਦੇ ਕੰਮ ਦੇਖੇ ਤੇ ਉਹਨਾਂ ਨੇ ਉਹਨਾਂ ਦਾ ਰਿਪੋਰਟ ਕਾਰਡ ਬਿਲਕੁਲ ਜ਼ੀਰੋ ਪਾਇਆ ਤੇ ਲੋਕਾਂ ਨੇ ਫਿਰ ਸਿਮਰਨਜੀਤ ਮਾਨ ਨੂੰ ਇਸ ਵਾਰ ਬਹੁਤ ਵੱਡੀ ਲੀਡ ਦੇ ਨਾਲ ਇੱਕ ਲੱਖ ਤਿਹੱਤਰ ਹਜ਼ਾਰ ਤਿਹੱਤਰ ਜਾਂ ਪਚੱਤਰ ਹਜ਼ਾਰ ਦੀ ਲੀਡ ਦੇ ਨਾਲ ਨਕਾਰਤਾ।
ਜੇ ਮੈਂ ਇਹੀ ਜਿਹੀਆਂ ਚੀਜ਼ਾਂ ਗਿਣਾਉਂਦਾ ਰਵਾਂ ਤਾਂ ਪੂਰੀ ਰਾਤ ਹੋ ਜੂਗੀ। ਮਾਨ ਸਾਹਿਬ ਨੇ ਇੰਨੇ ਕੰਮ ਕੀਤੇ ਨੇ, ਜਜ਼ਬਾਤ ਸਾਡੇ ਇਸ ਵਾਰ ਮਤਲਬ ਇੰਨੇ ਕੁ ਨਿਕਲ ਨਿਕਲ ਬਾਹਰ ਆ ਰਹੇ ਨੇ ਕਿ ਅਸੀਂ ਆਪਦੇ ਆਪ ਨੂੰ ਰੋਕ ਰਹੇ ਹਾਂ ਵੀ ਉਹ ਰੁਕ ਜਾਓ ਨਾ, ਭੰਗੜਾ ਆਪਾਂ ਲੋਕ ਦੇਖਣਗੇ। ਜੋ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਭਮੱਕੜ, ਹੁਣ ਮੈਂ ਖਹਿਰਾ ਸਾਹਿਬ ਨੂੰ ਕਹਿਣਾ, ਖਹਿਰਾ ਸਾਹਿਬ ਜਾਂ ਜੋ ਵੀ ਸਾਡੇ ਉਲਟ ਖੜੇ ਸੀ, ਕਹਿੰਦੇ ਸੀ ਨਾ ਵੀ ਉਹ ਭਮੱਕੜ ਕਿੱਥੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਮਾਨ ਸਾਹਿਬ ਦੇ ਭਮੱਕੜ ਕਿੱਥੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲਗਾਤਾਰ ਚੋਣਾਂ ਦੇ ਨਤੀਜੇ ਆ ਰਹੇ ਨੇ। ਪਹਿਲਾ ਨਤੀਜਾ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਤੋਂ ਜਿੱਤ ਚੁੱਕੇ ਨੇ, ਜਾਣੀ ਕਿ ਲੋਕ ਸਭਾ ਹਲਕਾ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦੀ ਇੱਕ ਵੱਡੀ ਜਿੱਤ ਹੋ ਚੁੱਕੀ ਹੈ। ਸੋ ਗੱਲਬਾਤ ਕਰਾਂਗੇ ਲੋਕ ਸਭਾ ਹਲਕਾ ਸੰਗਰੂਰ ਦੀ। ਲੋਕ ਸਭਾ ਹਲਕਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ, ਸੋ ਉਹ ਵੀ ਵੱਡੀ ਜਿੱਤ ਦਰਜ ਕਰਨਗੇ, ਜਾਣੀ ਕਿ ਤਕਰੀਬਨ ਇੱਕ ਲੱਖ ਤਿਹੱਤਰ ਹਜ਼ਾਰ ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ ਗੁਰਮੀਤ ਸਿੰਘ ਮੀਤ ਹੇਅਰ। ਤੇ ਵੱਡਾ ਫੇਰ ਬਦਲਾਅ ਆਇਆ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਵਿੱਚ। ਪਹਿਲਾਂ ਸ਼ੁਰੂ ਤੋਂ ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ ਚੱਲ ਰਹੇ ਸੀ, ਪਰ ਹੁਣ ਦੂਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਹੋ ਚੁੱਕੇ ਨੇ ਅਤੇ ਸਿਮਰਨਜੀਤ ਸਿੰਘ ਮਾਨ ਦਾ ਤਕਰੀਬਨ ਚਾਰ ਹਜ਼ਾਰ ਵੋਟਾਂ ਦਾ ਫਰਕ ਆ, ਉਹ ਤੀਜੇ ਨੰਬਰ ਤੇ ਨੇ। ਸੁਖਪਾਲ ਸਿੰਘ ਖਹਿਰਾ ਤੋਂ ਚਾਰ ਹਜ਼ਾਰ ਵੋਟਾਂ ਦੇ ਫਰਕ ਨਾਲ ਸਿਮਰਨਜੀਤ ਸਿੰਘ ਮਾਨ ਤੀਜੇ ਨੰਬਰ ਤੇ ਹੋਏ ਨੇ। ਸੋ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਚੇਅਰਮੈਨ ਨੇ ਪੰਜਾਬ ਇਨਫੋਟੈਕ ਦੇ ਮਿੰਕੂ ਜਵੰਦਾ, ਡਾਕਟਰ ਗੁਰਨਿੰਦਰ ਸਿੰਘ ਮਿੰਕੂ ਜਵੰਦਾ ਸਾਡੇ ਨਾਲ ਮੌਜੂਦ ਨੇ। ਚੇਅਰਮੈਨ ਨੇ ਗੁਰਮੇਲ ਸਿੰਘ ਘਰਾਚੋਂ, ਜਿਨ੍ਹਾਂ ਨੇ ਪਹਿਲਾਂ ਜਿਮਨੀ ਚੋਣ ਲੜੀ, ਉਹ ਵੀ ਇੱਥੇ ਮੌਜੂਦ ਨੇ। ਸੋ ਲਗਾਤਾਰ ਜਿਹੜੀ ਲੀਡਰਸ਼ਿਪ ਆ ਉਹ ਗੁਰਮੀਤ ਸਿੰਘ ਮੀਤ ਹੇਅਰ ਨੂੰ ਮੁਬਾਰਕਬਾਦ ਦੇ ਰਹੀ ਆ, ਵਧਾਈਆਂ ਦੇ ਰਹੇ ਨੇ। ਗੁਰਮੀਤ ਸਿੰਘ ਮੀਤ ਹੇਅਰ ਆਪਣੇ ਕਾਫਲੇ ਨਾਲ ਜਾਣੀ ਕਿ ਧੂਰੀ ਦੇ ਵਰਡਵਾਲ ਕਾਲਜ ਦੇ ਵਿੱਚੋਂ ਜਿੱਥੇ ਕਾਊਂਟਿੰਗ ਹੋ ਰਹੀ ਆ, ਉੱਥੋਂ ਆਪਣੇ ਕਾਫਲੇ ਸਮੇਤ ਸੰਗਰੂਰ ਪਹੁੰਚ ਰਹੇ ਨੇ। ਸੰਗਰੂਰ ਤੋਂ ਬਾਅਦ ਉਹਨਾਂ ਨੇ ਸ੍ਰੀ ਮਸਤੂਆਣਾ ਸਾਹਿਬ ਵਿਖੇ ਪਹੁੰਚ ਕੇ ਨਤਮਸਤਕ ਹੋਣਾ, ਮੱਥਾ ਟੇਕਣਾ। ਸੋ ਗੱਲਬਾਤ ਕਰਾਂਗੇ ਸੀਨੀਅਰ ਲੀਡਰਸ਼ਿਪ ਨਾਲ, ਡਾਕਟਰ ਮਿੰਕੂ ਜਵੰਦਾ ਮੌਜੂਦ ਨੇ। ਜਵੰਦਾ ਸਾਹਿਬ, ਬਹੁਤ ਵੱਡੀ ਲੀਡ ਲਈ ਆ, ਕਿਵੇਂ ਲੱਗਦਾ ਸੀ, ਅਨੁਮਾਨ ਪਹਿਲਾਂ ਤੁਹਾਡਾ ਕੀ ਸੀ?
ਪਹਿਲਾਂ ਤਾਂ Central Punjab TV ਦਾ ਮੈਂ ਸਾਡੇ ਵੱਲੋਂ, ਸਾਡੀ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਕੈਂਡੀਡੇਟ ਨੇ ਸਾਡੇ ਮੀਤ ਹੇਅਰ ਜੀ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਇੱਥੇ ਆਏ।
ਠੀਕ ਹੈ।
ਬਾਕੀ ਕਿਵੇਂ ਰਹੀ ਹੈ ਇਹ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦਿੰਦਾ। ਬਹੁਤ ਕੁਝ ਬਹੁਤ ਅਫਵਾਹਾਂ, ਬਹੁਤ ਕੁਝ ਬੋਲਿਆ ਸੀ ਲੋਕਾਂ ਨੇ ਇਸ ਸੀਟ ਬਾਰੇ। ਖਹਿਰਾ ਸਾਹਿਬ ਨੇ ਤਾਂ ਉਹ ਕੁਝ ਬੋਲਿਆ ਸੀ, ਮਤਲਬ ਤੁਸੀਂ ਬਘਰੌਲ ਦੇ ਪੁਲ ਦੇ ਉੱਪਰ ਚੜ੍ਹ ਕੇ ਬਹਿ ਗਏ ਸੀ ਉਹ, ਮਤਲਬ ਤੁਸੀਂ ਦੇਖਿਆ ਸੀ ਵੀ ਉਹਦੇ ਉੱਤੇ ਬੈਠ ਕੇ ਐਂ ਕਰਦੇ ਸੀ, ਉਹ ਚੈਲੰਜ ਕਰਦੇ ਸੀ ਉਹ ਸਾਨੂੰ। ਪਰ ਸਾਨੂੰ ਪਤਾ ਸੀ ਕਿ ਸਾਡੇ ਜਿਹੜੇ ਸੀਐਮ ਨੇ, ਜੋ ਉਹਨਾਂ ਨੇ ਕੰਮ ਕੀਤੇ ਨੇ, ਇਹ ਪਹਿਲੀ ਵਾਰ ਹੋਇਆ ਉਹਨਾਂ ਨੇ ਰੀਤ ਚਲਾਈ ਹੈ ਕਿ ਜਦੋਂ ਸਰਕਾਰ ਬਣਦੀ ਹੈ ਕਿ ਸਰਕਾਰ ਬਣਨ ਸਾਰ ਉਹਨਾਂ ਨੇ ਕੰਮ ਸ਼ੁਰੂ ਕਰਤੇ। ਨਹੀਂ, ਪਹਿਲਾਂ ਕੀ ਹੁੰਦਾ ਸੀ, ਜਦੋਂ ਸਰਕਾਰਾਂ ਜਾਂਦੀਆਂ ਸੀਗੀਆਂ ਉਹ ਲਾਸਟ ਦੇ ਛੇ ਮਹੀਨੇ 'ਚ ਕੰਮ ਕਰਦੇ ਸੀ, ਪਰ ਇਹਨਾਂ ਨੇ ਆਉਣ ਸਾਰ ਹੀ ਕੰਮ ਸ਼ੁਰੂ ਕਰਤੇ।
ਠੀਕ ਹੈ,
ਜੇ ਪੰਜ ਗਰੰਟੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਸੀ, ਉਹ ਆਪਦੀ ਅੱਸੀ ਪਰਸੈਂਟ ਉਹਦੇ ਚੋਂ ਪੂਰੀਆਂ ਕਰ ਚੁੱਕੇ ਨੇ। ਸੋ ਇਹੀ ਚੀਜ਼ਾਂ ਨੂੰ ਦੇਖਦੇ ਸਾਨੂੰ ਤਾਂ ਵਿਸ਼ਵਾਸ ਸੀ, ਸਾਨੂੰ ਤਾਂ ਪਤਾ ਸੀ ਜਿੱਤਾਂਗੇ, ਪਰ ਉਹਨਾਂ ਨੂੰ ਨਹੀਂ, ਉਹਨਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਇਹ ਗਲਤ ਮਲਤ ਅਫਵਾਹਾਂ ਫੈਲਾ ਕੇ, ਇਹ ਗਲਤ ਮਲਤ ਗੱਲਾਂ ਕਰਕੇ ਲੋਕਾਂ ਨੂੰ ਭਰਮਾ ਦੇਣਗੇ। ਪਰ ਪੰਜਾਬ ਦੇ ਲੋਕਾਂ ਨੇ ਅੱਜ ਇਹ ਸਿੱਧ ਕਰਤਾ ਕਿ ਜੇ ਤੁਸੀਂ ਸਾਡੇ ਲਈ ਕੁਝ ਕਰਦੇ ਹੋ, ਮਾਨ ਸਾਹਿਬ ਨੇ ਪਾਣੀ ਪਹੁੰਚਾਇਆ ਕਿਸਾਨ ਨੂੰ, ਜਿਹੜਾ ਕਹਿੰਦੇ ਸੀ ਨਾ ਵੀ ਅਸੀਂ ਸਾਰੀ ਸਾਰੀ ਰਾਤ ਜਾਗਦੇ ਆਂ, ਉਹ ਧੰਨਵਾਦ ਕਰਦੇ ਨੇ ਹੁਣ ਕਿ ਬਾਈ ਤੇਰਾ ਧੰਨਵਾਦ, ਅਸੀਂ ਵੀ ਰਾਤ ਨੂੰ ਸੌਣ ਲੱਗ ਗਏ।
ਠੀਕ ਹੈ, ਹੂੰ, ਠੀਕ ਹੈ,
ਬਿਜਲੀ ਤੁਹਾਨੂੰ ਦੇਖੋ, ਬਿਜਲੀ ਪਹਿਲਾਂ ਸਿਰਫ ਇੱਕ ਵਰਗ ਦੇ ਲੋਕਾਂ ਨੂੰ ਫ੍ਰੀ ਸੀ, ਹੁਣ ਸਭ ਨੂੰ ਫ੍ਰੀ ਹੈ। ਐਜੂਕੇਸ਼ਨ ਦੇਖੋ, ਬਾਰਾਂ ਹਜ਼ਾਰ ਤੋਂ ਬਾਅਦ, ਮਤਲਬ ਜੋ ਵੀ ਮਾਨ ਸਾਹਿਬ ਨੇ ਕੰਮ ਕੀਤੇ ਨੇ, ਸੋ ਕੰਮਾਂ ਤੇ ਸਾਨੂੰ ਪਤਾ ਜਿੱਤਾਂਗੇ। ਇਹ ਇਹਨਾਂ ਨੂੰ ਪਤਾ, ਇਹ ਸਿਰਫ ਜਿਹੜੇ ਕਹਿੰਦੇ ਨੇ ਨਾ ਕਿ ਬੋਲ ਬੋਲ ਕੇ ਬੋਲ ਬੋਲ ਕੇ ਅਸੀਂ ਸ਼ਾਇਦ ਇਲੈਕਸ਼ਨ ਜਿੱਤ ਲਈਏ, ਪਰ ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ, ਅੱਜ ਕੱਲ੍ਹ ਲੋਕ ਬਹੁਤ ਇੰਟੈਲੀਜੈਂਟ ਨੇ, ਔਰ ਉਹਨਾਂ ਨੇ ਉਹ ਕੈਂਡੀਡੇਟ ਚੁਣਿਆ ਜਿਹੜਾ ਦਲੇਰ ਹੈ, ਜਿਹਨੇ ਆਪਦੀ ਵਜ਼ੀਰੀ ਵੀ ਦਾਅ ਤੇ ਲਾਤੀ। ਮਾਨ ਸਾਹਿਬ ਦੇ ਕਹਿਣ ਤੇ ਆਪਦੀ ਵਜ਼ੀਰੀ ਦਾਅ ਤੇ ਲਾਤੀ ਸੀ। ਉਹ ਲੋਕਾਂ 'ਚ ਆਇਆ, ਲੋਕਾਂ 'ਚ ਆ ਕੇ ਉਹ ਲੜਿਆ, ਮਿਹਨਤ ਕੀਤੀ, ਔਰ ਅੱਜ ਉਸੇ ਕਰਕੇ ਲੋਕਾਂ ਨੇ ਉਹਨੂੰ ਐਡਾ ਵੱਡਾ ਫਤਵਾ ਦਿੱਤਾ ਔਰ ਇੰਨੀ ਲੀਡ ਨਾਲ ਜਿਤਾਇਆ।
ਬਿਲਕੁਲ, ਸਵੇਰ ਤੋਂ ਦੇਖ ਰਹੇ ਹਾਂ ਕਿ ਮੁਕਾਬਲਾ ਸੀ ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ, ਪਰ ਹੁਣ ਜਿਹੜੇ ਤਾਜ਼ਾ ਅਪਡੇਟ ਆ ਰਹੀ ਹੈ ਉਹ ਚ ਤੀਜੇ ਨੰਬਰ ਤੇ ਹੋ ਗਏ ਸਿਮਰਨਜੀਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਦੂਜੇ ਨੰਬਰ ਤੇ ਹੋਏ ਨੇ। ਤੁਹਾਨੂੰ ਕੀ ਲੱਗਦਾ, ਪਹਿਲਾਂ ਮੁਕਾਬਲਾ ਤੁਹਾਡੀ ਜੱਜਮੈਂਟ ਕੀ ਸੀ ਕਿ ਕਿਹੜੇ ਉਮੀਦਵਾਰ ਨਾਲ ਹੋਣ ਵਾਲਾ?
ਦੇਖੋ, ਮੈਂ ਤੁਹਾਨੂੰ ਫੇਰ ਦੱਸ ਦਿੰਦਾ ਬਾਈ, ਸਾਡਾ ਤਾਂ ਸਾਨੂੰ ਤਾਂ ਪਹਿਲੇ ਦਿਨ ਤੋਂ ਹੀ ਪਤਾ ਸੀ ਕਿ ਸਾਡਾ ਮੁਕਾਬਲਾ, ਸਾਡੇ ਮੁਕਾਬਲੇ 'ਚ ਕੋਈ ਨਹੀਂ, ਬਾਕੀ ਸਾਰਿਆਂ ਦੀਆਂ ਵੋਟਾਂ ਸਾਡੇ ਇਕੱਲਿਆਂ ਦੀਆਂ ਵੋਟਾਂ, ਸਾਨੂੰ ਤਾਂ ਪਹਿਲੇ ਦਿਨ ਤੋਂ ਪਤਾ ਸੀ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ,
ਇਹ ਉਹਨਾਂ ਨੂੰ ਨਹੀਂ ਪਤਾ ਸੀ, ਸਾਨੂੰ ਤਾਂ ਪਤਾ ਸੀ ਕਿਉਂਕਿ ਅਸੀਂ ਸਾਰੇ ਫਿਰਦੇ ਸੀ। ਮਤਲਬ ਜੋ ਕੰਮਾਂ, ਜੋ ਸਾਡੇ ਕੰਮ, ਜੋ ਅਸੀਂ ਮਿਹਨਤ ਕਰਦੇ ਸੀਗੇ, ਜਦੋਂ ਲੋਕਾਂ ਨੂੰ ਮਿਲਦੇ ਸੀ, ਗਲੀ ਗਲੀ ਅਸੀਂ ਗਏ ਆ ਬਾਬਾ ਜੀ, ਬਾਈ ਕੋਈ ਇਹੋ ਜਿਹਾ ਗਲੀ ਨਹੀਂ, ਮੈਂ ਤੇ ਸਾਡੀ ਡਿਊਟੀ ਲੱਗੀ ਸੰਗਰੂਰ ਦੇ ਵਿੱਚ, ਅਸੀਂ ਮਤਲਬ ਇੰਨਾ ਕੰਮ ਕੀਤਾ, ਸਾਨੂੰ ਪਤਾ ਸੀ।
ਠੀਕ ਹੈ,
ਜਿੰਨੀ ਤੁਸੀਂ ਵੋਟ ਦੇਖ ਵੀ ਲਿਓ, ਸਾਨੂੰ ਤਾਂ ਪਤਾ ਸੀ ਕਿ ਉਹ ਸਾਰਿਆਂ ਦੀ ਇੱਕ ਪਾਸੇ ਅਸੀਂ ਪੰਜਾਹ ਚ ਅਸੀਂ ਹੋਵਾਂਗੇ, ਇੱਕ ਪਾਸੇ ਹੋਣਗੇ, ਔਰ ਇਹ ਸਿੱਧ ਕਰਤਾ ਲੋਕਾਂ ਨੇ ਕਿ ਜੋ ਕੰਮ ਕਰਦਾ, ਜੋ ਡਿਜ਼ਰਵ ਕਰਦਾ, ਅਸੀਂ ਉਹਦੇ ਨਾਲ ਖੜੇ ਹਾਂ।
ਜੀ, ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਤੁਹਾਨੂੰ ਜਿਵੇਂ ਜੱਜਮੈਂਟ ਇਹ ਵੀ ਆਉਂਦੀ ਸੀ ਕਿ ਜਿਮਨੀ ਚੋਣ, ਜਿਵੇਂ ਜਿਮਨੀ ਚੋਣ 'ਚ ਅਸਾਰ ਬਣੇ ਨੇ, ਕਿਤੇ ਉਹ ਅਸਾਰ ਨਾ ਬਣ ਜਾਣ ਹੁਣ, ਕਿਉਂਕਿ ਉਲਟ ਫੇਰ ਕਰਦੇ ਨੇ ਸੰਗਰੂਰ ਵਾਲੇ ਵੋਟਰ ਬੜੇ ਤੇਜ਼ ਨੇ, ਉਲਟ ਫੇਰ ਵੱਡੇ ਵੱਡੇ ਕਰ ਦਿੰਦੇ ਨੇ। ਆਮ ਆਦਮੀ ਪਾਰਟੀ ਜਿਤਾਈ, ਨਾਲ ਦੀ ਨਾਲ ਸਿਮਰਨਜੀਤ ਸਿੰਘ ਮਾਨ ਜਿਤਾ ਤੇ ਕੀ ਲੱਗਦਾ ਸੀ ਕਿ ਅਸਾਰ ਉਹ ਬਣਨ ਦੇ, ਤੁਹਾਨੂੰ ਜੱਜਮੈਂਟ ਲੱਗਦੀ ਸੀ ਮਾੜੀ ਮੋਟੀ ਵੀ ਉਵੇਂ ਦੇ ਬਣ ਸਕਦੇ ਜਾਂ ਵੱਖਰਾ?
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਜਿਹੜੀ ਤੁਸੀਂ ਗੱਲ ਕਰਦੇ ਹੋ ਪਿਛਲੀ ਵੀ ਸੰਗਰੂਰ ਵਾਲੇ ਵੋਟਰ ਤੇਜ਼ ਨਹੀਂ, ਸੰਗਰੂਰ ਵਾਲੇ ਵੋਟਰ ਜਜ਼ਬਾਤੀ ਨੇ, ਭੋਲੇ ਨੇ, ਇਹ ਬੜੀ ਮਿਹਨਤ ਕਰਦੇ ਨੇ, ਤੇਜ਼ ਨਹੀਂ ਹੈਗੇ, ਇਹ ਤਾਂ ਬਹੁਤ ਸਿੱਧੇ ਸਾਦੇ ਨੇ।
ਜੀ ਜੀ
ਜਿਹੜੀ ਪਿਛਲੀ ਚੋਣ ਸੀ, ਅਸੀਂ ਚੋਣ ਬਿਲਕੁਲ ਇੱਕ ਸੌ ਦਸ ਪਰਸੈਂਟ ਮਤਲਬ ਇੰਨੀ ਕੁ ਵਧੀਆ ਚੋਣ ਸੀ, ਅਸੀਂ ਜਿੱਤੇ ਪਏ ਸੀ, ਬਹੁਤ ਵਧੀਆ ਸਾਡੇ ਕੈਂਡੀਡੇਟ ਸੀ, ਅਸੀਂ ਜਿੱਤ ਗਏ ਸੀਗੇ।
ਜੀ
ਪਰ ਪਤਾ ਨਹੀਂ ਮਤਲਬ ਜੋ ਕਹਿੰਦੇ ਨਾ ਪ੍ਰਮਾਤਮਾ ਵੱਲੋਂ, ਪਤਾ ਨਹੀਂ ਸਾਨੂੰ ਨਹੀਂ ਮਤਲਬ ਉੱਥੇ ਅੱਜ ਤੱਕ ਨਹੀਂ ਸਾਨੂੰ ਸਮਝ ਆਈ ਵੀ ਉੱਥੇ ਕੀ ਕਮੀ ਰਹਿ ਗਈ।
ਠੀਕ ਹੈ।
ਪਰ ਆਹ ਜਿਹੜੀ ਚੋਣ ਸੀ, ਇਹ ਚੋਣ 'ਚ ਤਾਂ ਸਾਨੂੰ ਟਾਈਮ ਮਿਲਿਆ ਢਾਈ ਸਾਲ ਦਾ, ਸਵਾ ਦੋ ਸਾਲ ਦਾ, ਸਾਨੂੰ ਦੱਸਣ ਨੂੰ ਪਤਾ ਲੱਗ ਗਿਆ ਕਿ ਅਸੀਂ ਕੀ ਕਰ ਸਕਦੇ ਹਾਂ।
ਠੀਕ ਹੈ।
ਅਸੀਂ ਮੁਹੱਲਾ ਕਲੀਨਿਕ ਬਣਾਏ ਅੱਠ ਸੌ ਤੋਂ ਵੱਧ, ਅਸੀਂ ਪੰਜ ਸੌ ਪੰਜਾਹ ਕਰੋੜ ਰੁਪਈਆ ਹਸਪਤਾਲਾਂ ਦੀ ਨਵੀਨੀਕਰਨ ਤੇ ਲਾਇਆ, ਅਸੀਂ ਬਾਰਾਂ ਸਾਢੇ ਬਾਰਾਂ ਹਜ਼ਾਰ ਤੋਂ ਵੱਧ ਅਧਿਆਪਕ ਅਸੀਂ ਪੱਕੇ ਕੀਤੇ, ਸਰਕਾਰੀ ਸਕੂਲ ਦੇ ਪ੍ਰਿੰਸੀਪਲ ਅਸੀਂ ਬਾਹਰ ਸਿੰਗਾਪੁਰ ਭੇਜੇ ਤਾਂ ਕਿ ਉਹ ਟ੍ਰੇਨਿੰਗ ਲੈ ਕੇ ਵਾਪਸ ਆਉਣ ਔਰ ਸਾਡੇ ਬੱਚਿਆਂ ਨੂੰ ਇਹੋ ਜਿਹਾ ਬਣਾ ਸਕਣ ਜਿਹੜੇ ਪੂਰੇ ਵਰਲਡ ਦੇ ਨਾਲ ਮੁਕਾਬਲਾ ਕਰ ਸਕਣ।
ਠੀਕ ਹੈ। ਠੀਕ ਹੈ।
ਜੇ ਮੈਂ ਇਹੋ ਜਿਹੀਆਂ ਚੀਜ਼ਾਂ ਗਿਣਾਉਂਦਾ ਰਵਾਂ ਤਾਂ ਪੂਰੀ ਰਾਤ ਹੋ ਜੂਗੀ। ਮਾਨ ਸਾਹਿਬ ਨੇ ਇੰਨੇ ਕੰਮ ਕੀਤੇ ਨੇ, ਤਾਂ ਕਰਕੇ ਇਹ ਤਾਂ ਸਾਨੂੰ ਇਸ ਵਾਰ ਤਾਂ ਸਾਨੂੰ ਭਰੋਸਾ ਸੀ ਕਿ ਅਸੀਂ ਹਾਰ ਸਕਦੇ ਹੀ ਨਹੀਂ।
ਠੀਕ ਹੈ। ਬਿਲਕੁਲ ਜਵੰਦਾ ਸਾਹਿਬ, ਉਹ ਤਾਂ ਠੀਕ ਆ, ਪਰ ਸੀਟਾਂ ਤਿੰਨ ਆਈਆਂ ਨੇ, ਤੇਰਾਂ ਸੀਟਾਂ ਚੋਂ ਤਿੰਨ ਤੇ ਅੱਗੇ ਚੱਲ ਰਹੇ ਨੇ, ਬਾਕੀ ਲਾਸਟ ਰਿਜ਼ਲਟ ਆਉਣੇ ਨੇ। ਕਾਂਗਰਸ ਸੱਤ ਸੀਟਾਂ ਤੇ ਅੱਗੇ ਚੱਲ ਰਹੀ, ਇੱਕ ਚਲੋ ਮਿਲ ਵੀ ਚੁੱਕਿਆ। ਫਿਰ ਪੂਰੇ ਪੰਜਾਬ 'ਚ ਸੀਐਮ ਭਗਵੰਤ ਮਾਨ ਦਾ ਜਾਦੂ ਕਿਉਂ ਨਹੀਂ ਚੱਲਿਆ?
ਨਹੀਂ ਨਹੀਂ, ਹਾਲੇ ਤਾਂ ਰਿਜ਼ਲਟ ਆ ਰਹੇ ਨੇ, ਹਾਲੇ ਤਾਂ ਕਾਊਂਟਿੰਗ ਹੋ ਰਹੀ ਹੈ, ਤੁਸੀਂ ਦੇਖ ਲਿਓ ਉਹ ਵੀ ਹੋਊਗਾ ਜੋ ਮਾਨ ਸਾਹਿਬ ਕਹਿ ਰਹੇ ਨੇ। ਹਾਲੇ ਤਾਂ ਸਿਰਫ ਕਾਊਂਟਿੰਗ ਚੱਲ ਰਹੀ ਹੈ ਕਿ ਕੋਈ ਅੱਗੇ ਕੋਈ ਪਿੱਛੇ, ਕੋਈ ਅੱਗੇ ਕੋਈ ਹੈ, ਤਾਂ ਇਹੋ ਜਿਹੀ ਤਾਂ ਕੋਈ ਸੀਟ ਹੈ ਹੀ ਨਹੀਂ ਜਿਹਦੇ 'ਚ ਅਸੀਂ ਬਹੁਤ ਜ਼ਿਆਦਾ ਪਿੱਛੇ ਆ। ਥੋੜਾ ਥੋੜੇ ਸੀਟਾਂ ਦੇ ਫਰਕ ਤੇ ਕਦੇ ਅਸੀਂ ਅੱਗੇ ਹੋ ਜਾਂਦੇ, ਕਦੇ ਅਸੀਂ ਪਿੱਛੇ ਹੋ ਜਾਂਦੇ ਹਾਂ। ਸੋ ਪ੍ਰਮਾਤਮਾ ਨੇ ਜੇ ਸੁੱਖ ਰੱਖਿਆ ਤਾਂ ਜੋ ਮਾਨ ਸਾਹਿਬ ਨੇ ਕਿਹਾ, ਸਾਡੇ ਸੀਐਮ ਸਾਹਿਬ ਨੇ ਕਿਹਾ, ਉਵੇਂ ਹੀ ਹੋਊਗਾ। ਤੁਸੀਂ ਦੇਖ ਲਓ, ਰਿਜ਼ਲਟ ਪੂਰੇ ਹੋ ਲੈਣ ਦਿਓ, ਕਾਊਂਟਿੰਗ ਪੂਰੀ ਹੋ ਲੈਣ ਦਿਓ।
ਬਿਲਕੁਲ ਠੀਕ ਹੈ। ਮੀਤ ਹੇਅਰ ਜੀ ਇੱਥੇ ਪਹੁੰਚ ਰਹੇ ਨੇ, ਕਿਵੇਂ ਦੀਆਂ ਤਿਆਰੀਆਂ ਨੇ, ਕਿਵੇਂ ਦਾ ਸਨਮਾਨ ਕਰਨ ਦਾ ਉਹਨਾਂ ਦਾ ਤੁਹਾਡੀ ਮਤਲਬ ਥਿੰਕਿੰਗ ਆ?
ਸਾਡੀਆਂ ਤਿਆਰੀਆਂ ਤਾਂ ਐ ਨੇ ਵੀ ਦੇਖੋ, ਜਦੋਂ ਮੀਤ ਬਾਈ ਬਾਈ ਹੁਣੀ ਆਉਣਗੇ, ਅਸੀਂ ਤਾਂ ਸਿਰਫ ਅਸੀਂ ਤਾਂ ਮਤਲਬ ਇਸ ਟਾਈਮ ਜਜ਼ਬਾਤੀ ਵੀ ਆ, ਜਜ਼ਬਾਤ ਸਾਡੇ ਇਸ ਵਾਰ ਮਤਲਬ ਇੰਨੇ ਕੁ ਨਿਕਲ ਨਿਕਲ ਬਾਹਰ ਆ ਰਹੇ ਨੇ ਕਿ ਅਸੀਂ ਆਪਦੇ ਆਪ ਨੂੰ ਰੋਕ ਰਹੇ ਹਾਂ ਵੀ ਉਹ ਰੁਕ ਜਾਓ ਨਾ, ਭੰਗੜਾ ਆਪਾਂ ਲੋਕ ਦੇਖਣਗੇ।
ਠੀਕ ਹੈ।
ਮਤਲਬ ਤੁਸੀਂ ਸੋਚ ਨਹੀਂ ਸਕਦੇ ਅਸੀਂ ਕਿੰਨੇ ਖੁਸ਼ ਹਾਂ, ਕਿਉਂਕਿ ਅਸੀਂ ਮਿਹਨਤ ਬਹੁਤ ਕੀਤੀ ਆ। ਸਾਡੇ ਲਈ ਬਹੁਤ ਜ਼ਰੂਰੀ ਸੀ ਕਿ ਸਾਡੀ ਆਮ ਆਦਮੀ ਪਾਰਟੀ ਦਾ ਇੱਕ ਇਹੋ ਜਿਹਾ ਬੁਲਾਰਾ ਉੱਥੇ ਹੋਵੇ।
ਜੀ
ਪਰ ਹੁਣ ਤਾਂ ਬਹੁਤ ਰੱਬ ਨੇ ਸੁੱਖ ਰੱਖਿਆ ਤਾਂ ਹੋਰ ਵੀ ਬਹੁਤ ਸੀਟਾਂ ਅਸੀਂ ਜਿੱਤਾਂਗੇ, ਪਰ ਇਹ ਬਹੁਤ ਜ਼ਰੂਰੀ ਸੀ ਕਿਉਂਕਿ ਇਹ ਬੋਲਦੇ ਬਹੁਤ ਸੋਹਣਾ ਨੇ, ਇਹਦਾ ਬਾਈ ਦਾ ਦਿਲ ਬਹੁਤ ਸਾਫ਼ ਹੈ, ਇਹ ਲੋਕਾਂ ਲਈ ਕੰਮ ਕਰਦਾ, ਇਹ ਲੋਕਾਂ ਲਈ ਖੜਦਾ, ਇਹ ਲੋਕਾਂ ਦੀਆਂ ਗੱਲਾਂ ਸੁਣ, ਲੋਕਾਂ ਦੀ ਤਕਲੀਫ ਦੁੱਖ ਤਕਲੀਫ 'ਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਦਾ।
ਠੀਕ ਹੈ। ਜੀ ਠੀਕ ਹੈ।
ਤੁਹਾਨੂੰ ਸਬੂਤ ਤਾਂ ਦੇਖੋ, ਸਬੂਤ ਦੇਣ ਦੀ ਲੋੜ ਨਹੀਂ ਨਾ, ਹੁਣ ਦੇਣ ਦੀ ਲੋੜ ਤਾਂ ਨਹੀਂ।
ਠੀਕ ਹੈ।
ਤਾਂ ਕਰਕੇ ਅਸੀਂ ਹੁਣ ਇੱਥੇ ਪੂਰੀਆਂ ਤਿਆਰੀਆਂ ਨੇ, ਬਾਈ ਜੀ ਆਉਣ ਦਾ, ਤੁਸੀਂ ਦੇਖੀ ਜਾਓ, ਐ ਢੋਲ ਪਿਆ ਨਿਆਰੇ ਨਾਲ। ਬਸ ਮਹਾਰਾਜ ਪ੍ਰਮਾਤਮਾ ਨੇ ਸਾਨੂੰ ਐਡੀ ਵੱਡੀ ਖੁਸ਼ੀ ਦਿੱਤੀ ਆ ਔਰ ਅਸੀਂ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਗਏ ਨੇ, ਮੱਥਾ ਟੇਕਣ ਗਏ ਨੇ ਉੱਧਰ ਰਣੀਕੇ ਮੰਦਰ। ਪਹਿਲਾਂ ਉੱਧਰ ਦੂਸਰੇ ਉੱਧਰ ਗੁਰਦੁਆਰਾ ਸਾਹਿਬ ਗਏ ਸੀ, ਇਸ ਤੋਂ ਬਾਅਦ ਮਸਤੂਆਣਾ ਸਾਹਿਬ ਜਾਵਾਂਗੇ ਪੂਰੇ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਮਹਾਰਾਜ ਦਾ ਪੂਰਾ ਸ਼ੁਕਰ ਅਦਾ ਕਰਕੇ ਸਾਰਾ ਕੁਝ ਕਰਕੇ ਫਿਰ ਅਸੀਂ ਵਾਪਸ ਇੱਥੇ ਆ ਕੇ ਅਸੀਂ ਫਿਰ ਆਪਦਾ ਮਤਲਬ ਅਸੀਂ ਵਧੀਆ ਫਿਰ ਅਸੀਂ
ਠੀਕ ਹੈ।
ਬਿਲਕੁਲ ਜੀ। ਸੋ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਪਹੁੰਚ ਰਹੇ ਨੇ, ਨਤਮਸਤਕ ਹੋਣਗੇ ਸ੍ਰੀ ਮਸਤੂਆਣਾ ਸਾਹਿਬ। ਗੁਰਮੇਲ ਸਿੰਘ ਘਰਾਚੋਂ ਨੇ ਪਿਛਲੀ ਚੋਣ ਲੜੀ। ਘਰਾਚੋਂ ਸਾਹਿਬ, ਪਿਛਲੀ ਚੋਣ ਲੜੀ ਬਹੁਤ ਥੋੜੇ ਫਰਕ ਨਾਲ ਤੁਸੀਂ ਦੋ ਨੰਬਰ ਤੇ ਰਹੇ, ਉਦੋਂ ਸਿਮਰਨਜੀਤ ਸਿੰਘ ਮਾਨ ਜਿੱਤੇ। ਇਸ ਵਾਰ ਫਿਰ ਕਿਵੇਂ ਤਿਆਰੀਆਂ ਸੀ ਸਾਰੀ ਤੁਹਾਡੀ ਟੀਮ ਦੀਆਂ?
ਦੇਖੋ, ਇਸ ਵਾਰ ਸਾਡੀਆਂ ਪੂਰੀਆਂ ਤਿਆਰੀਆਂ ਸੀ, ਕਿਉਂਕਿ ਸਾਡੇ ਤੇ ਗਰਾਊਂਡ ਤੇ ਦਿਖਾਉਣ ਨੂੰ ਸਾਡੇ ਕੋਲ ਕੰਮ ਸੀਗੇ। ਉਸ ਟਾਈਮ ਸਿਰਫ ਤਿੰਨ ਮਹੀਨਿਆਂ ਦਾ ਸਮਾਂ ਸੀ, ਉਸ ਤੋਂ ਪਹਿਲਾਂ ਕੋਡ ਲੱਗ ਚੁੱਕਿਆ ਸੀਗਾ। ਦੋ ਮਹੀਨਿਆਂ ਦੇ ਵਿੱਚ ਕੰਮ ਕਰਨ ਨੂੰ, ਗਿਣਾਉਣ ਨੂੰ ਸਾਡੇ ਕੋਲ ਕੁਝ ਨਹੀਂ ਸੀਗਾ। ਪਰ ਹੁਣ ਸਾਡੇ ਕੋਲ ਉਪਲਬਧੀਆਂ ਸੀ, ਚਾਹੇ ਉਹ ਕਿਸਾਨਾਂ ਲਈ ਹਰ ਖੇਤ ਦੇ ਵਿੱਚ ਪਾਣੀ ਪਹੁੰਚਾਉਣਾ ਹੋਵੇ, ਅਠਾਰਾਂ ਅਠਾਰਾਂ ਘੰਟੇ ਬਿਜਲੀ ਹੋਵੇ ਖੇਤਾਂ ਵਾਲੀ, ਤੇ ਛੇ ਸੌ ਯੂਨਿਟ ਫ੍ਰੀ ਬਿਜਲੀ ਹੋਵੇ, ਤਰਤਾਲੀ ਹਜ਼ਾਰ ਨੌਕਰੀਆਂ ਹੋਣ। ਹੁਣ ਸਾਡੀ ਪੂਰੀ ਪ੍ਰੋਪਰ ਟੀਮ ਬਣੀ ਹੋਈ ਸੀਗੀ, ਸਾਡੇ ਕੋਲ ਵਕਤ ਵੀ ਸੀ, ਕਿਉਂਕਿ ਪਿਛਲੀ ਇਲੈਕਸ਼ਨ ਦੇ ਵਿੱਚ ਪੰਦਰਾਂ ਤੋਂ ਵੀਹ ਦਿਨ ਦਾ ਵਕਤ ਮਿਲਿਆ ਸੀ, ਇਸ ਵਾਰ ਸਾਡੇ ਕੋਲ ਦੋ ਤੋਂ ਢਾਈ ਮਹੀਨਿਆਂ ਦਾ ਸਮਾਂ ਹੈਗਾ ਸੀ ਤੇ ਅਸੀਂ ਲੋਕਾਂ ਦੇ ਵਿੱਚ ਗਏ ਹਾਂ। ਬਾਕੀ ਸਾਡੇ ਕੈਂਡੀਡੇਟ ਸਾਹਿਬ ਵੀ ਲਗਾਤਾਰ ਲੋਕਾਂ ਦੇ ਵਿੱਚ ਗਏ ਨੇ ਢਾਈ ਮਹੀਨਿਆਂ ਦੇ, ਕਿਉਂਕਿ ਸਮਾਂ ਸੀਗਾ। ਬਰਨਾਲੇ ਦੇ ਉਹਨਾਂ ਕੋਲ ਦਿਖਾਉਣ ਲਈ ਬਰਨਾਲੇ ਦਾ ਵੀ ਆਪਣਾ ਪੂਰਾ ਰਿਪੋਰਟ ਕਾਰਡ ਸੀਗਾ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਦੇਖਿਆ ਵੀ ਜਿਵੇਂ ਸਾਡੇ ਭਗਵੰਤ ਮਾਨ ਜੀ ਜਦੋਂ ਐਮਪੀ ਸੀ, ਉਹਨਾਂ ਨੇ ਦਸ ਸਾਲ ਦੇ ਸਾਢੇ ਸੱਤ ਸਾਲ ਦੇ ਵਿੱਚ ਜੋ ਕੰਮ ਕੀਤਾ ਸੀ, ਉਸ ਦਾ ਕੰਪੈਰੀਜ਼ਨ ਕਰਕੇ ਜਦੋਂ ਸਿਮਰਨਜੀਤ ਮਾਨ ਦੇ ਕੰਮ ਦੇਖੇ ਤੇ ਉਹਨਾਂ ਨੇ ਉਹਨਾਂ ਦਾ ਰਿਪੋਰਟ ਕਾਰਡ ਬਿਲਕੁਲ ਜ਼ੀਰੋ ਪਾਇਆ, ਤੇ ਲੋਕਾਂ ਨੇ ਫਿਰ ਸਿਮਰਨਜੀਤ ਮਾਨ ਨੂੰ ਇਸ ਵਾਰ ਬਹੁਤ ਵੱਡੀ ਲੀਡ ਦੇ ਨਾਲ ਇੱਕ ਲੱਖ ਤਿਹੱਤਰ ਹਜ਼ਾਰ ਤਿਹੱਤਰ ਜਾਂ ਪਚੱਤਰ ਹਜ਼ਾਰ ਦੀ ਲੀਡ ਦੇ ਨਾਲ ਨਕਾਰਤਾ।
ਠੀਕ ਹੈ, ਤੁਹਾਨੂੰ ਖਤਰਾ ਲੱਗਦਾ ਸੀ ਕਿ ਸਿਮਰਨਜੀਤ ਸਿੰਘ ਮਾਨ ਇਸ ਵਾਰ ਵੀ ਵੱਡੇ ਮੁਕਾਬਲੇ 'ਚ ਆ ਸਕਦੇ ਨੇ, ਅੱਪ ਵੀ ਜਾ ਸਕਦੇ ਨੇ, ਜਿੱਤ ਵੀ ਸਕਦੇ ਨੇ, ਵੀ ਜਿਵੇਂ ਦੀ ਚੋਣ 'ਚ ਜਿਵੇਂ ਹੋਇਆ ਵੀ ਉਵੇਂ ਹੋ ਸਕਦਾ ਸੀ? ਕਿ ਜੱਜਮੈਂਟ ਕੀ ਸੀ ਤੁਹਾਡੀ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਜੋ ਸਾਨੂੰ ਪਹਿਲਾਂ ਉਮੀਦ ਸੀ ਵੀ ਲੱਖ ਸਵਾ ਲੱਖ ਦੀ ਅਸੀਂ ਲੀਡ ਲਵਾਂਗੇ, ਪਰ ਅਖੀਰ ਤੇ ਜਾਂਦੇ ਜਾਂਦੇ ਜਿਉਂ-ਜਿਉਂ ਅਸੀਂ ਗਰਾਊਂਡ ਤੇ ਗਈ ਗਏ, ਲੋਕਾਂ ਦੇ ਵਿੱਚ ਵਿਚਰੇ, ਗਰਾਊਂਡ ਦੇ ਵਿੱਚ ਜਾ ਕੇ ਦੇਖਿਆ ਤਾਂ ਇਹ ਲੱਗਿਆ ਵੀ ਡੇਢ ਲੱਖ ਤੱਕ ਸ਼ਾਇਦ ਅਸੀਂ ਪਹੁੰਚ ਸਕਦੇ ਹਾਂਗੇ, ਪਰ ਇਹ ਐਂਡ ਤੇ ਅਖੀਰ ਤੇ ਜਾ ਕੇ ਪੌਣੇ ਦੋ ਲੱਖ ਦੇ ਕਰੀਬ ਸਾਡੀ ਲੀਡ ਬਣੀ ਹੈਗੀ। ਇਸ ਲਈ ਦੇਖੋ, ਅਸੀਂ ਸੰਗਰੂਰ ਦੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡਾ ਜਿਹੜਾ ਸ਼੍ਰੇਅ ਜਾਂਦਾ ਪੂਰਾ ਇਹ ਸਾਡੇ ਜਿਹੜੇ ਗਰਾਊਂਡ ਤੇ ਅੜਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਵਰਕਰਾਂ ਨੇ ਮਿਹਨਤ ਕੀਤੀ, ਉਸ ਮਿਹਨਤ ਦਾ ਇਹ ਫਲ ਨਤੀਜਾ ਗਾ।
ਬਿਲਕੁਲ, ਕਿਹਾ ਜਾਂਦਾ ਕਿ ਦੋ ਹਜ਼ਾਰ ਉੱਨੀ ਦਾ ਸੀਐਮ ਭਗਵੰਤ ਮਾਨ ਦਾ ਰਿਕਾਰਡ ਤੋੜਤਾ ਕਿਉਂਕਿ ਸਵਾ ਲੱਖ ਵੋਟ ਨਾਲ ਜਿੱਤੇ ਸੀ। ਕਿ ਪਹਿਲਾਂ ਤੁਹਾਡੇ ਵਲੰਟੀਅਰ ਇਹ ਵੀ ਕਹਿੰਦੇ ਸੀ ਕਿ ਦੋ ਹਜ਼ਾਰ ਚੌਦਾਂ ਦਾ ਰਿਕਾਰਡ ਤੋੜਾਂਗੇ ਢਾਈ ਲੱਖ ਦੀ ਵੋਟ ਦੇ ਫਰਕ ਨਾਲ, ਕਿਉਂਕਿ ਮਾਨ ਸਾਹਿਬ ਵੀ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਰਿਕਾਰਡ ਨੂੰ ਅਪਡੇਟ ਕਰਾਂਗੇ, ਸਾਡੀ ਪਾਰਟੀ ਉਹ ਕਰੂਗੀ ਅਪਡੇਟ।
ਬਿਲਕੁਲ ਜੀ, ਜਿਹੜਾ ਪਿਛਲੇ ਵਾਰ ਦੋ ਹਜ਼ਾਰ ਉੱਨੀ ਦਾ ਸਾਡਾ ਰਿਕਾਰਡ ਸੀ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਵੋਟਾਂ ਦਾ ਸੀਗਾ, ਜਿਹੜਾ ਇਸ ਵਾਰ ਆਪਣੇ ਤੋੜ ਕੇ ਉਹਦੇ ਵਿੱਚ ਇੰਪਰੂਵ ਕੀਤਾ। ਕੋਈ ਗੱਲ ਨਹੀਂ, ਦੋ ਹਜ਼ਾਰ ਚੌਦਾਂ ਵਾਲਾ ਵੀ ਤੋੜਾਂਗੇ, ਉਹ ਵੀ ਰੱਖਾਂਗੇ ਇਸ ਵਾਰ, ਕਿਉਂਕਿ ਇਸ ਵਾਰ ਵੋਟ ਜਿਹੜੀ ਪਰਸੈਂਟੇਜ ਆ, ਗਰਮੀ ਦਾ ਸੀਜ਼ਨ ਸੀਗਾ।
ਤੇ ਲਗਭਗ ਛਿਆਹਠ ਪਰਸੈਂਟ, ਪੈਂਹਠ ਛਿਆਹਠ ਪਰਸੈਂਟ ਹੀ ਵੋਟ ਹੋਈ ਹੈ ਦਸ ਲੱਖ ਦੇ ਕਰੀਬ।
ਠੀਕ ਹੈ,
ਜੇਕਰ ਪੂਰੀ ਪ੍ਰੋਪਰ ਵੋਟ ਹੁੰਦੀ, ਗਰਮੀ ਦਾ ਸੀਜ਼ਨ ਨਾ ਹੁੰਦਾ, ਤਾਂ ਸ਼ਾਇਦ ਅਸੀਂ ਇਹ ਦੋ ਲੱਖ ਵਾਲਾ ਰਿਕਾਰਡ ਵੀ ਤੋੜ ਦਿੰਦੇ।
ਠੀਕ ਹੈ। ਸਵਾਲ ਉਹੀ ਆ ਕਿ ਪੂਰੇ ਪੰਜਾਬ 'ਚ ਵੇਵ ਆਮ ਆਦਮੀ ਪਾਰਟੀ ਦੀ ਘਟ ਰਹੀ ਆ, ਉਹਦਾ ਕੀ ਰੀਜ਼ਨ ਮੰਨਦੇ ਹੋ? ਹਜੇ ਵੈਸੇ ਰਿਜ਼ਲਟ ਤਾਂ ਆਉਣੇ ਨੇ, ਪਰ ਅਨੁਮਾਨ ਇਹ ਹੈ ਵੀ ਤਿੰਨ ਚਾਰ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤ ਦਰਜ ਕਰ ਸਕਦੀ ਹੈ।
ਦੇਖੋ ਜੀ, ਜੇਕਰ ਵੋਟ ਪਰਸੈਂਟੇਜ ਦੇਖੀਏ ਤਾਂ ਵੋਟ ਪਰਸੈਂਟੇਜ ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦਾ ਕੋਈ ਜ਼ਿਆਦਾ ਫਰਕ ਨਹੀਂ, ਇੱਕ ਪਰਸੈਂਟ ਦੀ ਫਰਕ ਆ। ਤੇ ਬਾਕੀ ਤਿੰਨ ਸੀਟਾਂ ਸਾਡੀਆਂ ਬਿਲਕੁਲ ਕਲੀਅਰ ਹੋ ਚੁੱਕੀਆਂ, ਦੋ ਤਿੰਨ ਸੀਟਾਂ ਤੇ ਫਾਈਟ ਆ। ਜਿਹੜੀਆਂ ਵੀ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੀ, ਉਹ ਤਾਂ ਉਹ ਇਲੈਕਸ਼ਨ ਤੋਂ ਬਾਅਦ ਅਸੀਂ ਬੈਠ ਕੇ ਵਿਚਾਰਾਂਗੇ ਵੀ ਕਿੱਥੇ ਕਮੀ ਆਈ, ਕਿੱਥੇ ਸਾਡੇ ਤੋਂ ਗਰਾਊਂਡ ਤੇ ਵਰਕ ਨਹੀਂ ਹੋਇਆ। ਜਿੱਥੇ ਕੋਈ ਕਮੀ ਲੱਗੂਗੀ, ਅਸੀਂ ਉਸ ਨੂੰ ਅੱਗੇ ਸੁਧਾਰਾਂਗੇ।
ਸੁਖਪਾਲ ਸਿੰਘ ਖਹਿਰਾ ਨੂੰ ਕਿੰਨਾ ਕੁ ਖਤਰਾ ਮੰਨਦੇ ਸੀ ਇਸ ਵਾਰ ਤੁਸੀਂ?
ਬਿਲਕੁਲ ਨਹੀਂ, ਦੇਖੋ ਸੁਖਪਾਲ ਖਹਿਰਾ ਜੀ ਤਾਂ ਬਾਰੇ ਤਾਂ ਮੈਂ ਇਹੀ ਕਹਿਣਾਗਾ ਵੀ ਪਹਿਲਾਂ ਬਠਿੰਡੇ ਦੇ ਲੋਕਾਂ ਨੇ ਹਰਾਇਆ, ਉੱਥੇ ਗਏ, ਫਿਰ ਸੰਗਰੂਰ ਦੇ ਲੋਕਾਂ ਨੇ ਵਾਪਸ ਭੇਜਿਆ। ਜਦੋਂ ਮੀਤ ਹੇਅਰ ਜੀ ਨੇ ਪੁੱਛਿਆ ਵੀ ਸੰਗਰੂਰ ਦੇ ਪਿੰਡਾਂ ਦੇ ਨਾਂ ਦੱਸੋ, ਤਾਂ ਉਹਨਾਂ ਦੇ ਪਿੰਡਾਂ ਦੇ ਨਾਂ ਨਹੀਂ ਆਏ। ਤੇ ਇੱਕ ਤਰੀਕ ਨੂੰ ਜਿਸ ਦਿਨ ਇਲੈਕਸ਼ਨ ਹੋਈ ਸੀ, ਤਾਂ ਉਹ ਪਟਿਆਲੇ ਦੇ ਪਿੰਡਾਂ ਦੇ ਵਿੱਚ ਪਹੁੰਚ ਗਏ ਸੀ ਬੂਥ ਚੈੱਕ ਕਰਨ, ਪਰ ਉੱਥੇ ਦੇ ਲੋਕਾਂ ਨੇ ਦੱਸਿਆ ਵੀ ਇਹ ਜਿਹੜਾ ਹਲਕਾ ਸਾਡਾ ਪਿੰਡ ਪੈ ਰਿਹਾ ਵੀ ਇਹ ਪਟਿਆਲੇ ਦੇ ਵਿੱਚ ਆ, ਸੰਗਰੂਰ ਦੇ ਨਹੀਂ। ਤਾਂ ਖਹਿਰਾ ਸਾਹਿਬ ਨੂੰ ਉੱਥੋਂ ਵਾਪਸ ਆਉਣਾ ਪੈ ਗਿਆ। ਤਾਂ ਲੋਕਾਂ ਨੇ ਦੇਖਿਆ ਵੀ ਇਹ ਦੇਖੋ ਸਿਰਫ Facebook ਤੇ ਕੰਮ ਕਰ ਸਕਦੇ ਨੇ, ਗਰਾਊਂਡ ਤੇ ਨਹੀਂ ਕੰਮ ਕਰ ਸਕਦੇ, ਤੇ ਲੋਕਾਂ ਨੇ ਨਕਾਰਤਾ ਤੇ ਆਪਣੇ ਹਲਕੇ ਦਾ, ਜੋ ਸਾਡਾ ਸੰਗਰੂਰ ਦਾ ਆਪਣੇ ਹਲਕੇ ਦਾ ਬੇਟਾ ਸੀ, ਉਸ ਨੂੰ ਜਿੱਤਿਆ।
ਠੀਕ ਹੈ, ਹੁਣ ਜਸ਼ਨ ਦੀਆਂ ਕਿਵੇਂ ਦੀਆਂ ਤਿਆਰੀਆਂ ਨੇ ਫਿਰ?
ਬਿਲਕੁਲ ਦੇਖੋ ਜੀ, ਜੋ ਪਾਰਟੀ ਦੀ ਗਾਈਡਲਾਈਨ ਹੋਊਗੀ ਉਸ ਦੇ ਮੁਤਾਬਿਕ ਜਸ਼ਨ ਮਨਾਵਾਂਗੇ, ਪਰ ਅਕਾਲ ਤਖਤ ਦੇ ਅਸੀਂ ਜੋ ਮਰਿਆਦਾ ਗਈ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖਾਂਗੇ। ਸ਼ਾਇਦ ਵੀ ਅਕਾਲ ਤਖਤ ਵੱਲੋਂ ਸ਼ਾਇਦ ਕੋਈ ਹੁਕਮ ਆਇਆਗਾ ਵੀ, ਕਿਉਂਕਿ ਇਸ ਦਿਨ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਜੇਕਰ ਉਸ ਇਸ ਤਰ੍ਹਾਂ ਦਾ ਕੋਈ ਹੁਕਮ ਆਇਆ ਤਾਂ ਅਸੀਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਇਸ ਨੂੰ ਜਿਹੜਾ ਜਸ਼ਨ ਆ ਇਸ ਨੂੰ ਅੱਗੇ ਵਾਸਤੇ ਪੈਂਡਿੰਗ ਪਾਵਾਂਗੇ।
ਜੀ ਬਿਲਕੁਲ। ਸੋ
ਇੱਕ ਇੱਕ ਨਾ ਇੱਕ ਮੈਂ ਵੀ ਕਹਿਣਾ, ਅਸੀਂ ਮੈਂ ਬਾਈ ਨੂੰ ਜਿਵੇਂ ਵੀ ਅਸੀਂ ਨਾ ਇੱਕ ਸਾਡੇ ਲਈ ਜੋ ਸਾਡੇ ਲਈ ਜੋ ਹੈਗਾ, ਜੋ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਭਮੱਕੜ, ਹੁਣ ਮੈਂ ਖਹਿਰਾ ਸਾਹਿਬ ਨੂੰ ਕਹਿਣਾ, ਖਹਿਰਾ ਸਾਹਿਬ ਜਾਂ ਜੋ ਵੀ ਸਾਡੇ ਉਲਟ ਖੜੇ ਸੀ, ਕਹਿੰਦੇ ਸੀ ਨਾ ਵੀ ਉਹ ਭਮੱਕੜ ਕਿੱਥੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਮਾਨ ਸਾਹਿਬ ਦੇ ਭਮੱਕੜ ਕਿੱਥੇ ਨੇ।
ਠੀਕ ਹੈ,
ਸੋ ਜਿਹੜੇ ਸੇ ਭਮੱਕੜ ਨੇ ਨਾ, ਇਹ ਆ ਖੜੇ ਨੇ ਭਮੱਕੜ, ਸਾਡੇ ਵਲੰਟੀਅਰ, ਸਾਡੇ ਜਿਹੜੇ ਇਹ ਭਮੱਕੜ ਨੇ ਨਾ, ਜਿਹੜੇ ਸਾਡੇ ਲੋਕ ਨੇ, ਆਹ ਖੜੇ ਨੇ ਭਮੱਕੜ, ਆਹ ਸਾਰੇ ਦੇਖ ਲਓ, ਇੱਧਰ ਨਿਗਾਹ ਮਾਰ ਲਓ, ਔਰ ਹਮੇਸ਼ਾ ਆਈਂ ਰਹਿਣਗੇ ਔਰ ਆਈਂ ਜਿੱਤਦੇ ਰਹਿਣਗੇ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਸੋ ਇਹ ਸੁਨੇਹਾ ਸਾਡਾ ਜ਼ਰੂਰ ਪਹੁੰਚਾ ਦਿਓ।
ਬਿਲਕੁਲ ਜੀ ਬਿਲਕੁਲ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਗੁਰਮੀਤ ਸਿੰਘ ਮੀਤ ਹੇਅਰ ਦਾ ਇੰਤਜ਼ਾਰ ਕਰ ਰਹੀ ਆ, ਸਵਾਗਤ ਕਰ ਰਹੇ ਨੇ ਅਤੇ ਲਗਾਤਾਰ ਉਹਨਾਂ ਨੂੰ ਵਧਾਈਆਂ ਵੀ ਦੇ ਰਹੇ ਨੇ। ਸੋ ਵੱਡੀ ਜਿੱਤ ਦਰਜ ਕਰਨਗੇ ਮੀਤ ਹੇਅਰ, ਕਿਉਂਕਿ ਲੀਡ ਲਗਾਤਾਰ ਉਹਨਾਂ ਦੀ ਵੱਧਦੀ ਜਾ ਰਹੀ ਆ, ਕਾਊਂਟਿੰਗ ਹੋ ਰਹੀ ਆ, ਹਜੇ ਫਾਈਨਲ ਨਹੀਂ ਹੋਇਆ, ਪਰ ਵੱਡੀ ਲੀਡ ਨਾਲ ਜਿੱਤਣਗੇ ਗੁਰਮੀਤ ਸਿੰਘ ਮੀਤ ਹੇਅਰ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.